ਇਹ ਵੀ ਆਮ ਆਦਮੀ ਪਾਰਟੀ ਤੇ ਬੀਜੇਪੀ ਇਹ ਕਾਲੇ ਕੱਛਿਆਂ ਵਾਲੀ, ਇਹ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ ਪਹੁੰਚ ਗਈ ਹੈ। ਉਸ ਕਾਲੇ ਹੋਲ ਦੇ ਵਿੱਚੋਂ ਜਾਂ ਜਿਸ ਜਿਸ ਜਗ੍ਹਾ ਤੇ ਅਸੀਂ ਪਹੁੰਚ ਚੁੱਕੇ, ਉੱਥੋਂ ਨਿਕਲਣਾ ਅਸੰਭਵ ਹੋ ਚੁੱਕਿਆ। ਤੁਸੀਂ ਵੇਖ ਹੀ ਰਹੇ ਹੋ ਕਿ ਪਿਛਲੇ ਲਗਾਤਾਰ ਕਈ ਸਾਲਾਂ ਲੋਕਾਂ ਦਾ ਮੂਡ ਕੁਝ ਹੁੰਦਾ ਸੀ, ਵੋਟਾਂ ਦਾ ਰੁਖ ਕੁਝ ਹੋਰ। ਬੜਾ ਚਿਰ ਕਦੀ ਈਵੀਐਮਸ ਦਾ, ਕਦੀ ਕੁਝ ਕਰਨਾ। ਹੁਣ ਜਿਹੜੀ ਇਹ ਇੱਕ ਬੜੀ ਸਪੈਸੀਫਿਕ ਸਟੱਡੀ ਕਰਾਈ ਹੈ ਰਾਹੁਲ ਜੀ ਨੇ ਤੇ ਕਾਂਗਰਸ ਦੀ ਟੀਮ ਨੇ, ਉਹਦੇ ਵਿੱਚ ਇੱਕ ਕਰਨਾਟਕਾ ਦੇ ਅਸੈਂਬਲੀ ਹਲਕੇ ਦੇ ਵਿੱਚ ਜਿੱਥੇ ਸਾਢੇ ਛੇ ਲੱਖ ਵੋਟ ਸੀ, ਉਹਦੇ ਵਿੱਚੋਂ ਲੱਭਿਆ ਕਿ ਇੱਕ ਲੱਖ ਵੋਟ ਦੇ ਹੀ ਉੱਨੀ ਕੀ ਕਰ। ਮੈਂ ਤੁਹਾਨੂੰ ਇੱਕੋ ਗੁਜ਼ਾਰਿਸ਼ ਕਰਨਾ ਚਾਹੁੰਦਾ, ਸਾਰੇ ਸਾਥੀਆਂ ਚੋਂ ਹੀ ਜਿਹੜੇ ਇੱਥੇ ਖੜੇ ਨੇ, ਇਹਨਾਂ ਚੋਂ ਹੀ ਇਲੈਕਸ਼ਨਾਂ ਗਾਂਹ ਲੜਨੀਆਂ ਨੇ ਤੁਸੀਂ। ਜੋ ਹਾਲਾਤ ਵੇਖੋ, ਮੇਰਾ ਪਹਿਲੇ ਵੀ ਕਹਿਣਾ ਕਿ ਬੀਜੇਪੀ ਤੇ ਆਪ ਇੱਕੋ ਸਿੱਕੇ ਦੇ ਦੋ ਪਹਿਲੂ। ਕੰਪਲੀਟ ਵਰਕਿੰਗ ਜੋ ਮੋਦੀ ਦੀ, ਉਹੀ ਕੇਜਰੀਵਾਲ। ਬਾਕੀ ਤੇ ਲੜਾਈ ਸਾਰੇ ਦੇਸ਼ ਦੇ ਵਿੱਚ ਕਾਂਗਰਸ ਤੇ ਆਪੋਜੀਸ਼ਨ ਪਾਰਟੀਆਂ, ਇੰਡੀਆ ਦਾ ਗਠਬੰਧਨ ਜਿਹੜੀ ਉਹ ਲੜੀ ਰਹੀ ਹੈ ਤੇ ਲੜੇਗੀ। ਸਾਥ ਸਾਡਾ ਦੇਣਾ ਬਣਦਾ। ਅਸੀਂ ਬਹੁਤ ਮਸ਼ਕੂਰ ਆ ਰਾਹੁਲ ਜੀ ਦੇ ਤੇ ਕਾਂਗਰਸ ਦੀ ਲੀਡਰਸ਼ਿਪ ਦੇ ਕਿ ਉਹਨਾਂ ਨੇ ਜੋ ਹਰਿਆਣੇ 'ਚ ਹੋਈ ਹੈ ਉਹ ਪੰਜਾਬ 'ਚ ਹੋਣ ਤੋਂ ਪਹਿਲੇ ਡੱਕ ਲਿਆ। ਵਾਰੀ ਆਣੀ ਸੀ ਆਪਣੀ, ਇਹੀ ਕੰਮ ਸਾਡੇ ਨਾਲ ਹੋਣਾ ਸੀ ਜਿਹੜਾ ਉਹਨਾਂ ਸਾਨੂੰ ਪਹਿਲੇ ਸੁਚੇਤ ਕਰ ਦਿੱਤਾ, ਅਵੇਅਰ ਕਰ ਦਿੱਤਾ। ਮੇਰੀ ਬੇਨਤੀ ਹੋਏਗੀ ਸਾਰੇ ਸਾਡੇ ਵੀਰਾਂ ਨੂੰ ਕਿ ਕਾਂਗਰਸ ਦੀ ਲੀਡਰਸ਼ਿਪ ਸੂਬੇ ਦੇ ਵਿੱਚ ਤੁਹਾਨੂੰ ਸੁਚੇਤ ਹੀ ਕਰ ਸਕਦੀ ਹੈ, ਚੌਕੀਦਾਰ ਤੇ ਹੋਕਾ ਹੀ ਦੇ ਸਕਦਾ ਹੈ। ਤੇ ਜੇ ਪਿੰਡ ਵਾਲਿਆਂ ਨੇ ਫੇਰ ਵੀ ਸੁੱਤੇ ਰਹਿਣਾ ਕੰਬਲ ਲੈ ਕੇ ਮੂੰਹ ਤੇ, ਤੇ ਫਿਰ ਇਹਦੇ ਚ ਪਿੰਡ ਦਾ ਸੌਰਨਾ ਕੋਈ। ਇਹ ਵੀ ਆਮ ਆਦਮੀ ਪਾਰਟੀ ਤੇ ਬੀਜੇਪੀ ਇਹ ਕਾਲੇ ਕੱਛਿਆਂ ਵਾਲੀ, ਇਹ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ ਪਹੁੰਚ ਗਈ ਹੈ। ਇਹਨਾਂ ਤੋਂ ਬਚਾਅ ਸਾਡਾ ਕਰਨਾ ਹੈ। ਜੇ ਅੱਖਾਂ ਤੇ ਕੰਨ ਖੋਲ ਕੇ ਰੱਖਾਂਗੇ ਫੇਰ ਬਚਾਅ। ਮੈਂ ਹੁਣੇ ਵੀਹ ਦਿਨ ਦੇ ਦੌਰੇ ਤੋਂ ਆਇਆ, ਬਾਹਰ ਤੱਕ ਰਾਜਾ ਜੀ ਲੋਕ ਤਬਦੀਲੀ ਚਾਹੁੰਦੇ, ਕਾਂਗਰਸ ਨੂੰ ਚਾਹੁੰਦੇ। ਉਹਨਾਂ ਨੂੰ ਪਤਾ ਹੈ ਕਿ ਜਿਸ ਪੋਜੀਸ਼ਨ ਵਿੱਚ ਅੱਜ ਪੰਜਾਬ ਪਹੁੰਚ ਗਿਆ, ਜਿੰਨਾ ਚਿਰ ਕੋਈ ਸੁਚੱਜੀ ਪਾਰਟੀ ਨਾ ਆਈ, ਸੁਚੱਜੀ ਲੀਡਰਸ਼ਿਪ ਨਾ ਆਈ, ਤੇ ਪੰਜਾਬ ਉਸ ਕਾਲੇ ਹੋਲ ਦੇ ਵਿੱਚੋਂ ਜਾਂ ਜਿਸ ਜਿਸ ਜਗ੍ਹਾ ਤੇ ਅਸੀਂ ਪਹੁੰਚ ਚੁੱਕੇ, ਉੱਥੋਂ ਨਿਕਲਣਾ ਅਸੰਭਵ ਹੋ ਚੁੱਕਿਆ ਸਰ। ਤੋਂ ਬੇਨਤੀ ਸਾਡੀ ਇਹ ਹੈ ਕਿ ਜਿਹੜੀ ਗੱਲ ਪ੍ਰਧਾਨ ਜੀ ਨੇ ਦੱਸੀ ਹੈ ਤੇ ਰਾਹੁਲ ਜੀ ਨੇ ਜਿਹੜਾ ਆਵਾਜ਼ ਦਿੱਤੀ ਹੈ, ਸਾਰੇ ਦੇਸ਼ ਨੂੰ ਬਚਾਉਣ ਵਾਸਤੇ ਜ਼ਰੂਰੀ, ਇਹਨਾਂ ਨੂੰ ਗਲੋਂ ਲਾਹਣਾ ਬਹੁਤ ਹੀ ਜ਼ਰੂਰੀ ਹੈ। ਅੱਜ ਤੁਸੀਂ ਇੰਟਰਨੈਸ਼ਨਲੀ ਹਾਲਾਤ ਵੇਖੇ ਨੇ, ਕਿਸੇ ਟਾਈਮ ਤੇ ਸਾਰੀ ਦੁਨੀਆ ਦੇ ਵਿੱਚ ਜਦੋਂ ਵੀ ਕਿਤੇ ਸਾਡਾ ਰਾਮ ਰੌਲਾ ਕਿਤੇ ਪਾਕਿਸਤਾਨ ਨਾਲ ਪੈਂਦਾ ਸੀ, ਨੱਬੇ ਫੀਸਦੀ ਦੁਨੀਆ ਦੇ ਦੇਸ਼ ਸਾਡੇ ਨਾਲ ਖੜੇ ਹੁੰਦੇ। ਹੁਣ ਤੁਸੀਂ ਧਿਆਨ ਮਾਰ ਕੇ ਵੇਖੋ, ਕੋਈ ਗੁਆਂਢੀ ਦੇਸ਼ ਵੀ ਸਾਡੇ ਨਾਲ ਹੈ, ਕੋਈ ਨੇਪਾਲ ਵਰਗਾ ਦੇਸ਼, ਮਾਲਦੀਵਜ਼ ਨੇ, ਮੌਰੀਸ਼ੀਅਸ ਹੈ, ਸ਼੍ਰੀਲੰਕਾ, ਬੰਗਲਾਦੇਸ਼ ਹੈ, ਜਿਹਨੂੰ ਆਜ਼ਾਦੀ ਅਸੀਂ ਦਵਾਈ, ਜਿਹਨੂੰ ਹੋਂਦ ਚ ਅਸੀਂ ਲੈ ਕੇ ਆਏ, ਉਹ ਵੀ ਤੁਹਾਡੇ ਨਾਲ। ਜਿਸ ਕਿਸਮ ਦੀ ਫੋਰਨ ਪਾਲਿਸੀ ਹੈ, ਕੰਪਲੀਟਲੀ ਅੱਜ ਹਿੰਦੁਸਤਾਨ ਆਈਸੋਲੇਟਡ ਤੇ ਤਾਕਤ ਚ ਰਹਿਣ ਦਾ ਇੱਕੋ ਹੀ ਤਰੀਕਾ ਹੇਰਾ ਫੇਰੀ। ਤੇ ਹੇਰਾ ਫੇਰੀ ਤੋਂ ਹੁਣ ਜਿਸ ਤਰ੍ਹਾਂ ਦੇਸ਼ ਆਜ਼ਾਦ ਕਰਾਇਆ ਮੇਰੇ ਵੀਰੋ, ਇਸ ਤਰ੍ਹਾਂ ਹੀ ਇਹ ਦੂਜੀ ਲੜਾਈ ਹੈ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ। ਐਵੇਂ ਨਹੀਂ ਸੀ ਕਹਿੰਦੇ ਕਿ ਜੇ ਦੋ ਤਿਹਾਈ ਸਾਡੇ ਕੋਲ ਮੈਜੋਰਟੀ ਆ ਗਈ, ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਸੰਵਿਧਾਨ ਬਦਲ। ਉਹ ਤੇ ਚਲੋ ਪ੍ਰਮਾਤਮਾ ਨੇ ਮਿਹਰ ਕੀਤੀ, ਬਚਾਅ ਆਪਣਾ ਐਤਕੀ ਹੋ ਗਿਆ। ਤੋ ਗੁਜ਼ਾਰਿਸ਼ ਸਾਡੀ ਇਹ ਹੈ ਕਿ ਇਹ ਸਾਰੇ ਉਪਰਾਲੇ ਦੇ ਵਿੱਚ ਲੀਡਰਸ਼ਿਪ ਜਿਹੜੀ ਸੂਬੇ ਦੀ, ਉਹ ਤੇ ਆਪਾਂ ਨੂੰ ਅਵੇਅਰ ਹੀ ਕਰ ਸਕਦੀ, ਹੌਕਾ ਹੀ ਦੇ ਸਕਦੀ। ਤੋ ਟਾਈਮ ਹੈ ਕਿ ਅਸੀਂ ਸਾਰੇ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਈਏ।